ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਮਨਪ੍ਰੀਤ ਸਿੰਘ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕਿਸੇ ਵੀ ਫਸਲ ਦੀ ਜਿਹੜੀ ਉਹ ਅ, ਚੰਗੀ ਪੈਦਾਵਾਰ ਲੈਣ ਵਾਸਤੇ ਜਿਹੜਾ ਬੀਜ ਹੈ ਉਹ ਬਹੁਤ ਅਹਿਮ ਭੂਮਿਕਾ ਨਿਭਾਉਂਦਾ ਹੈ। ਬੀਜ ਜਿਹੜੀ ਹੈ ਬੜੀ ਅਹਿਮ ਖੇਤੀ ਇਨਪੁਟ ਹੈ ਔਰ ਬਹੁਤ ਸਾਰੇ ਕਿਸਾਨਾਂ ਨੂੰ ਜਿਹੜਾ ਬੀਜ ਤੇ ਦਾਣਿਆਂ ਵਿੱਚ ਫਰਕ ਨਹੀਂ ਪਤਾ। ਆਮ ਤੌਰ ਤੇ ਕਣਕ ਦੇ ਦਾਣੇ ਲੈ ਕੇ ਕਿਸਾਨ ਉਹਨੂੰ ਬੀਜ ਸਮਝ ਲੈਂਦੇ ਨੇ, ਹੋਰ ਫਸਲਾਂ ਦੀ ਜਿਹੜੀ ਪੈਦਾਵਾਰ ਆ ਉਹਨੂੰ ਹੀ ਬੀਜ ਵਜੋਂ ਵਰਤ ਲਿਆ ਜਾਂਦਾ ਹੈ। ਜਿਵੇਂ Punjab ਦੇ ਵਿੱਚ ਕਰੀਬ ਪੈਂਤੀ ਲੱਖ ਹੈਕਟੇਅਰ ਦੇ ਵਿੱਚ ਅ, ਰਕਬੇ ਦੇ ਵਿੱਚ ਕਣਕ ਦੀ ਕਾਸ਼ਤ ਕੀਤੀ ਜਾਂਦੀ ਹੈ ਤੇ ਫਸਲ ਜਿਹੜੀ ਹੈ ਕਣਕ ਹੁਣ ਨਿਸਰਨੀ ਸ਼ੁਰੂ ਹੋ ਗਈ ਹੈ ਤੇ ਕਣਕ ਦਾ ਬੀਜ ਵੀ ਜਿਹੜਾ ਵਾ ਕਿਸਾਨ ਆਮ ਤੌਰ ਤੇ ਘਰਾਂ ਤੋਂ ਵਰਤਦੇ ਨੇ, ਤੇ ਜਦੋਂ ਕਿ ਇਹਦਾ ਬੀਜ ਜਿਹੜਾ ਬੜੀ ਆਸਾਨੀ ਦੇ ਨਾਲ ਚੰਗੇ ਤਰੀਕੇ ਦੇ ਨਾਲ ਤਿਆਰ ਕੀਤਾ ਜਾ ਸਕਦਾ ਹੈ। ਤੇ ਇਸ ਸੰਬੰਧ ਵਿੱਚ ਸਾਡੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਮੌਜੂਦ ਨੇ। ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਜਿਹੜਾ ਕਣਕ ਦਾ ਬੀਜ ਹੈ ਜੇ ਤਿਆਰ ਕਰਨਾ ਹੋਵੇ ਤੇ ਕਿਸ ਤਰ੍ਹਾਂ ਤਿਆਰ ਕੀਤਾ ਜਾ ਸਕਦਾ ਹੈ, ਕਿਸਾਨਾਂ ਨੂੰ ਜਿਹੜੀਆਂ ਉਹ ਕਿਹੜੀਆਂ ਸਾਵਧਾਨੀਆਂ ਵਰਤਣ ਦੀ ਲੋੜ ਹੈ। ਹਾਂਜੀ ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ। ਡਾਕਟਰ ਸਾਹਿਬ ਦੱਸੋ ਜੀ, ਕਣਕ ਜਿਹੜਾ ਜਾਂ ਕਿਸੇ ਵੀ ਫਸਲ ਦੇ ਜਿਹੜੇ ਦਾਣੇ ਹੁੰਦੇ ਜਾਂ ਬੀਜ ਹੁੰਦਾ, ਉਹਨਾਂ 'ਚ ਫਰਕ ਕੀ ਹੁੰਦਾ ਜੀ?
ਸ਼੍ਰੀ ਅਕਾਲ ਜੀ। ਅਹ ਹਰਮਨ ਜੀ, ਇਹ ਜ- ਜਿਹੜੇ ਦਾਣੇ ਆ ਤੇ ਬੀਜ ਆ, ਦੋਵਾਂ 'ਚ ਬਹੁਤ ਫਰਕ ਆ, ਜਿਹੜਾ ਕਿ ਕਿਸਾਨਾਂ ਨੂੰ ਪਤਾ ਹੋਣਾ ਚਾਹੀਦਾ ਵਾ, ਕਿਉਂਕਿ ਇਸ ਵੇਲੇ ਜੇਕਰ ਅਸੀਂ Punjab ਦੀ ਗੱਲ ਕਰੀਏ ਤੇ ਪੈਂਤੀ ਲੱਖ ਹੈਕਟੇਅਰ ਰਕਬੇ ਦੇ ਵਿੱਚ ਕਣਕ ਦੀ ਬਿਜਾਈ ਹੁੰਦੀ ਹੈ ਤੇ ਪੈਂਤੀ ਲੱਖ ਹੈਕਟੇਅਰ ਜਿਹੜੀ ਤੁਹਾਡੀ ਇੱਕ ਕੁਇੰਟਲ ਕਣਕ ਆ, ਉਹ ਇੱਕ ਬੀਜ ਦੇ ਤੌਰ ਤੇ ਚਾਹੀਦੀ ਹੈ, ਜਿਹੜਾ ਕਿ ਇੱਕ ਬਹੁਤ ਵੱਡਾ ਇੱਕ ਜਿਹੜਾ ਇੱਕ ਬਹੁਤ ਮਹੱਤਵਪੂਰਨ ਜਿਹੜਾ ਵਾ ਖੇਤੀ ਇਨਪੁਟ, ਜਿਹੜਾ ਖੇਤੀ ਲਾਗਤ, ਜਿਹੜੀ ਖੇਤੀ ਸਮੱਗਰੀ ਆ ਉਹ ਆ।
ਜੀ। ਜੀ।
ਜੇਕਰ ਸਾਡਾ ਬੀਜ ਚੰਗਾ ਹੋਊਗਾ ਤੇ ਫਿਰ ਸਾਡੀ ਜਿਹੜੀ ਫਸਲ ਜਿਹੜੀ ਹੈ ਸਾਰੀ ਨਿਰਭਰ ਉਹ 'ਤੇ ਕਰਦੀ ਹੈ ਕਿ ਚੰਗੀ ਫਸਲ ਜਿਹੜੀ ਪੈਦਾਵਾਰ ਦੇ ਸਕਦੀ ਹੈ। ਜੇ ਸਾਡਾ ਬੀਜ ਨਹੀਂ ਠੀਕ ਹੈਗਾ ਤੇ ਫਿਰ ਉਹਦੇ 'ਚ ਅਸੀਂ ਖਰਚਾ ਕੀਤਾ ਜਿਹੜਾ ਤਾਂ ਬੀਆਂ ਜਿਹੜੀ ਖਾਦ ਦੇ ਉੱਤੇ, ਕੀਟਨਾਸ਼ਕ ਦੇ, ਨੀਂਦ ਨਾਸ਼ਕ ਦੇ, ਉਹ ਬਹੁਤਾ ਕੋਈ ਮਾਇਨਾ ਨਹੀਂ ਰੱਖਦਾ ਹੈਗਾ। ਸੋ ਇਸ ਕਰਕੇ ਬੀਜ ਦੇ ਵਿੱਚ ਕਿਸਾਨ ਨੂੰ ਦਾਣਿਆਂ ਵਿੱਚ ਬਹੁਤ ਫਰਕ ਹੋਣਾ ਪਤਾ ਹੋਣਾ ਚਾਹੀਦਾ ਵੀ ਬੀਜ ਕਿਹੜਾ ਵਾ ਤੇ ਦਾਣੇ ਕਿਹੜੇ ਆ।
ਔਰ ਜਿਸ ਤਰ੍ਹਾਂ ਡਾਕਟਰ ਸਾਹਿਬ ਕਣਕ ਦੀ ਫਸਲ ਆ, ਤੁਸੀਂ ਦੱਸਿਆ ਪੈਂਤੀ ਲੱਖ ਹੈਕਟੇਅਰ ਦੇ ਵਿੱਚ ਕਣਕ ਜਿਹੜੀ ਉਹ ਸਾਡੇ Punjab 'ਚ ਬੀਜੀ ਜਾਂਦੀ, ਸਭ ਤੋਂ ਵੱਧ ਇਹੀ ਫਸਲ ਹੈ।
ਹੂੰ ਹੂੰ
ਹੁਣ ਕਣਕ ਜਿਹੜੀ ਨਿਸਰਨੀ ਸ਼ੁਰੂ ਹੋ ਗਈ ਲਗਭਗ ਔਰ ਕਿ ਅਗੇਤੀ ਪਛੇਤੀ ਦਾ ਥੋੜਾ ਫਰਕ ਆ, ਤੇ ਇਸ ਮੌਕੇ ਜੇ ਜਿਹੜੇ ਕਿਸਾਨਾਂ ਨੇ ਇਸ ਫਸਲ ਤੋਂ ਬੀਜ ਰੱਖਣਾ ਹੈ, ਉਹਨਾਂ ਨੂੰ ਇਸੇ ਫਸਲ ਦੇ ਲਈ ਕੋਈ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਜਾਂ ਕੁਝ ਹੋਰ ਕਰਨਾ ਹੁੰਦਾ ਹੈ ਸਟਾਰਟਿੰਗ ਤੋਂ?
ਬਿਲਕੁਲ ਬਿਲਕੁਲ, ਇਸ ਵੇਲੇ ਜਿਹੜਾ ਵਾ ਕਣਕ ਸਾਡੀ ਨਿਸਾਰੇ ਤੇ ਪਹੁੰਚ ਚੁੱਕੀ ਹੈ ਤੇ ਇਸ ਵੇਲੇ ਸਾਡੇ ਕੋਲ ਦੋ ਕੁ ਜਿਹੜੀਆਂ ਬਿਮਾਰੀਆਂ ਜਿਹੜੀਆਂ ਕਿ ਇਹਦੇ ਨਾਲ ਨਾਲ ਤੁਰਦੀਆਂ ਨੇ, ਉਹ ਥੋੜੇ ਦਿਨਾਂ ਤੱਕ ਸਾਨੂੰ ਦਿਖਣ ਲੱਗ ਪਈ ਜੇ ਉਸ ਖੇਤ ਵਿੱਚ ਹੋਵੇ।
ਜੀ।
ਪਰ ਪਰ ਜੇ ਦੇਖਿਆ ਗਿਆ ਕਿ ਇਸ ਵੇਲੇ ਜਿਹੜੀਆਂ ਨੇ Punjab ਖੇਤੀਬਾੜੀ ਯੂਨੀਵਰਸਿਟੀ ਜੋ ਸਿਫਾਰਸ਼ਾਂ ਦਿੱਤੀਆਂ ਗਈਆਂ ਨੇ, ਰਜਿਸਟਰਡ ਨੇ, ਤੇ ਉਹਦੇ ਵਿੱਚ ਜਿਹੜਾ ਵਾ ਉਹ ਜਿਹੜੀ ਉਹ ਸਹਿਣ ਸ਼ਕਤੀ ਹੈਗੀ ਉਹਨਾਂ ਵਿੱਚ, ਤੇ ਜੇਕਰ ਅਸੀਂ ਦੇਖੀਏ ਤੇ ਇਸ ਵੇਲੇ ਜਿਹੜੀ ਆ ਜੇ ਉਹ ਸਹਿਣ ਸ਼ਕਤੀ ਨਹੀਂ ਉਹ 'ਚ ਹੈਗੀ, ਜੇ ਉਹ ਸੈਂਸਿਟਿਵ ਨੇ, ਤੇ ਉਹਦੇ ਵਿੱਚ ਤੁਹਾਡੀ ਇੱਕ ਪੱਤਿਆਂ ਦੀ ਕਾਂਗਰੀ ਜਿਹੜੀ ਆ ਉਹ ਉਹਦੇ 'ਚ ਆਉਣ ਦੀ ਸੰਭਾਵਨਾ ਰਹਿੰਦੀ ਹੈ। ਤੇ ਪੱਤਿਆਂ ਦੀ ਤੁਹਾਨੂੰ ਪਤਾ ਹੈ ਕਿ ਪੱਤਿਆਂ ਦੇ ਉੱਪਰ ਜਿਹੜਾ ਵਾ ਉਹ ਇੱਕ ਕਾਲੇ ਰੰਗ ਦਾ ਪਾਊਡਰ ਜਿਹੜਾ ਵਾ ਉਹ ਹਲਕਾ ਹਲਕਾ ਜਿਹੜਾ ਵਾ ਉਹ ਦਿਖਾਈ ਦੇਵੇਗਾ। ਇਸ ਤੋਂ ਇਲਾਵਾ ਜਿਹੜੀ ਤੁਹਾਡੀ ਝੂਠੀ ਕਾਂਗਰੀ ਆ, ਜਦੋਂ ਤੁਹਾਡੀ ਝੂਠੀ ਕਾਂਗਰੀ ਜਿਹੜੀ ਆ ਉਹ ਹੋਣੀ ਉਦੋਂ ਦਿਖਾਈ ਦਿੰਦੀ ਆ ਜਦੋਂ ਅ, ਨਿਸਰ ਜਾਂਦੀ ਆ, ਜਦੋਂ ਸਿੱਟੇ ਆ ਜਾਂਦੇ ਆ, ਤੇ ਉਹਦੀ ਨਿਸ਼ਾਨੀ ਹੁੰਦੀ ਕਿ ਸਿੱਟਿਆਂ ਦੇ ਵਿੱਚ ਅ, ਜਿਹੜੀ ਤੁਹਾਡੀ ਪਾਊਡਰ ਕਾਲਾ ਇੱਕ ਪਾਊਡਰ ਬਣ ਜਾਂਦਾ ਸਿੱਟੇ ਦੇ ਦਾਣੇ ਦੇ ਬਜਾਏ।
ਜੀ। ਜੀ। ਠੀਕ ਹੈ।
ਉਹ ਇੱਕ ਬੜਾ ਵੱਡਾ ਟਿਪੀਕਲ ਜਿਹਾ ਵਾ ਇੱਕ ਉਹਦਾ ਨਿਸ਼ਾਨੀ ਹੁੰਦੀਆਂ ਨੇ। ਇਹ ਦੋ ਜਿਹੜੀਆਂ ਨੇ ਇਹ ਕਰਦੀਆਂ ਨੇ। ਬਾਕੀ ਜਿਹੜੀ ਦਾਣਿਆਂ ਦੇ ਵਿੱਚ ਇੱਕ ਹੋਰ ਹੁੰਦੀ ਹੈ ਜਿਹੜੀ ਕਰਨਾਲ ਬੰਟ ਹੁੰਦੀ ਹੈ, ਉਹ ਵੀ ਜਿਹੜੀ ਦਾਣੇ ਦੇ ਨਾਲ ਨਾਲ ਤੁਰਦੀ ਆ।
ਤੇ ਉਹ ਕਰਨਾਲ ਬੰਟ ਜਿਹੜੀ ਉਹਨੂੰ ਵੀ ਜਿਹੜਾ ਕੰਟਰੋਲ ਕਰਨ ਵਾਸਤੇ ਸਾਨੂੰ ਇਸ ਵੇਲੇ ਜਿਹੜਾ ਵਾ ਉਹ ਇਹਤਿਆਤ ਜਿਹੜੀ ਵਰਤਣੀ ਚਾਹੀਦੀ ਹੈ।
ਔਰ ਕਿਸਾਨਾਂ ਨੂੰ ਕੀ ਤੁਸੀਂ ਸੁਝਾਅ ਦਿੰਦੇ ਹੋ ਵੀ ਹੁਣ ਉਹ ਜਿਸ ਤਰ੍ਹਾਂ ਇਹਨਾਂ ਦਾ ਤੇ ਧਿਆਨ ਰੱਖਣਾ ਹੈ, ਹੋਰ ਇਹਦੀਆਂ ਖਾਦਾਂ ਦਾ, ਦਵਾਈਆਂ ਦਾ, ਜਾਂ ਇਹਨੂੰ ਪਾਣੀ ਕਿਵੇਂ ਲਾਉਣਾ ਹੈ, ਮੌਸਮ ਕਿਵੇਂ ਕਿਵੇਂ ਦਾ ਚਾਹੀਦਾ, ਕੀ ਸਾਡੇ Punjab 'ਚ ਜਾਂ ਜਿਹੜੇ ਕਿਸਾਨਾਂ ਦੇ ਆਮ ਖੇਤ ਹੈ ਉੱਥੇ ਚੰਗੀ ਕਿਸਮ ਦਾ ਬੀਜ ਜਿਹੜਾ ਉਹ ਤਿਆਰ ਕਰ ਸਕਦੇ ਨੇ ਕਿਸਾਨ?
ਹੂੰ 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 ਬਿਲਕੁਲ ਬਿਲਕੁਲ, ਇਸ ਵੇਲੇ ਬਹੁਤ ਵਧੀਆ ਵਾ। ਜੇਕਰ ਤੁਹਾਨੂੰ ਲੱਭਦਾ ਵਾ ਕਿ ਜਿਹੜਾ ਕੋਈ ਬੂਟਾ ਝੂਠੀ ਆਪਣੀ ਪੱਤਿਆਂ ਦੀ ਕਾਂਗਰੀ ਦਾ ਜਿਹੜਾ ਕੋਈ ਅਫੈਕਟਡ ਹੈਗਾ ਵਾ, ਉਹਨੂੰ ਪੁੱਟ ਕੇ ਤੇ ਉਹਨੂੰ ਦਬਾ ਦਿਓ, ਠੀਕ ਹੈ।
ਜੀ।
ਜੇ ਤੁਹਾਡੀ ਝੂਠੀ ਕਾਂਗਰੀ ਤੇ ਕਿਤੇ ਤੁਹਾਨੂੰ ਛਿੱਟੇ ਦੇਖਦੇ ਪਏ ਆ, ਕਾਲਾ ਪਾਊਡਰ ਬਣਿਆ ਵਾ, ਉਹਦੇ ਤੇ ਪਾਊਡਰ ਜਿਹੜੇ ਉਹ ਜਿਹੜਾ ਛਿੱਟਾ ਜਿਹੜਾ ਜਿਹਦੇ ਤੇ ਪਾਊਡਰ ਬਣਿਆ ਵਾ, ਉਹ 'ਤੇ ਪਲਾਸਟਿਕ ਦਾ ਇੱਕ ਲਿਫਾਫਾ ਮੂਧਾ ਮਾਰ ਕੇ ਉਹਨੂੰ ਢੱਕ ਕੇ ਉਹਨੂੰ ਦਾਤਰੀ ਨਾਲ ਕੱਟੋ ਤੇ ਉਹਨੂੰ ਜਿਹੜਾ ਵਾ ਦਬਾ ਦਿਓ, ਠੀਕ ਹੈ।
ਠੀਕ ਹੈ
ਤੋ ਇਹਦਾ ਕਰਦਾ ਜੇ ਤੁਹਾਡੀ ਕਰਨਾਲ ਬੰਟ ਨੂੰ ਆਪਾਂ ਜਿਹੜਾ ਵਾ ਕਰਨਾਲ ਬੰਟ ਦੀ ਜਿਹੜੀ ਬਿਮਾਰੀ ਜਿਹੜੀ ਉਹਨੂੰ ਆਪਾਂ ਕੰਟਰੋਲ ਕਰਨਾ ਵਾ, ਜਦੋਂ ਤੁਹਾਡੀ ਗੱਭੇ ਤੇ ਫਸਲ ਆ ਜਾਂਦੀ ਆ, ਗੱਭ 'ਚ ਫਸਲ ਆ ਜਾਂਦੀ ਆ, ਫਿਰ ਆਪਾਂ ਦੋ ਸੌ ਮਿਲੀਲੀਟਰ ਜਿਹੜੀ ਜਿਹੜੀ ਤੁਹਾਡੀ ਪ੍ਰੋਪੀਕੋਨਾਜ਼ੋਲ ਜਿਹੜੀ ਵਾ ਟਿਲਟ ਵੀ ਨਾਂ ਦੇ ਨਾਲ ਜਾਂਦੇ ਆ ਜਾਂ ਹੋਰ ਵੀ ਕਾਫੀ ਟ੍ਰੇਡ ਮਾਰਕ ਨੇ, ਉਹਦੇ ਨਾਲ ਜਿਹੜੇ ਆਪਾਂ ਦੋ ਸੌ ਮਿਲੀਲੀਟਰ ਜਿਹੜੀ ਦਵਾਈ ਜਿਹੜੀ ਆ ਉਹ ਆਪਾਂ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਗੋਲ ਨੂੰ ਇਹਦੇ ਨਾਲ ਆਪਾਂ ਸਪਰੇਅ ਕਰਨੀ ਆ।
ਜੀ,
ਪਰ ਇਹਦੇ 'ਚ ਇਹ ਖਿਆਲ ਰੱਖਣਾ ਕਿ ਜਿਹੜੀ ਸਪਰੇਅ ਜਦੋਂ ਉਦੋਂ ਕਰਨੀ ਹੈ ਜਦੋਂ ਤੁਹਾਡੀ ਗੱਭ 'ਚ ਹੋਵੇ। ਪਰ ਇਹਦਾ ਇੱਕ ਵੀ ਖਿਆਲ ਰੱਖਣਾ ਕਿ ਸਾਰੀ ਫਸਲ ਤੁਹਾਨੂੰ ਕਰਨ ਦੀ ਲੋੜ ਨਹੀਂ ਆ, ਸਿਰਫ ਜਿਹੜਾ ਅਸੀਂ ਬੀਜ ਵਾਸਤੇ ਰੱਖਣੀ ਆ। ਮੰਨ ਲਓ ਅਗਲੇ ਸਾਲ ਸਾਨੂੰ ਜਿਹੜਾ ਦਸ ਕੁਇੰਟਲ ਦਸ ਏਕੜ ਵਾਸਤੇ ਜਿਹੜਾ ਵਾ ਬੀਜ ਚਾਹੀਦਾ ਵਾ, ਠੀਕ ਹੈ, ਦਸ ਏਕੜ ਦਾ ਮਤਲਬ ਕਿ ਉਹਦੇ 'ਚ ਤਕਰੀਬਨ ਚਾਰ ਕੁ ਕਨਾਲ ਦੇ ਵਿੱਚੋਂ ਦਸ ਜਿਹੜਾ ਵਾ ਦਸ ਕੁਇੰਟਲ ਜਿਹੜਾ ਵਾ ਜਿਹੜਾ ਬੀਜ ਜਿਹੜਾ ਵਾ ਉਹ ਉਹਨਾਂ ਪੈਦਾ ਹੋ ਜਾਊਗਾ।
ਜੀ, ਨਿਕਲ ਜਾਂਦਾ।
ਪਰ ਦਸ ਜਿਹੜਾ ਜੇ ਦਸ ਏਕੜ ਦਾ ਕਰਨਾ ਤਿਆਰ ਕਰਨਾ ਵਾ ਤੇ ਇੱਕ ਇੱਕ ਜਿਹੜਾ ਇੱਕ ਏਕੜ ਦਾ ਚਾਲੀ ਕਿਲੋ ਚਾਲੀ ਕਿਲੋ ਬੀਜ ਪੈਦਾ ਵਾ, ਤਕਰੀਬਨ ਚਾਰ ਪੰਜ ਕੁਇੰਟਲ ਜਿਹੜਾ ਕੁਇੰਟਲ ਜਿਹੜਾ ਬੀਜ ਜਿਹੜਾ ਵਾ ਉਹਨੂੰ ਬਹੁਤ ਦੀ ਲੋੜ ਪਏਗੀ।
ਬਿਲਕੁਲ।
ਸੋ ਉਸ ਹਿਸਾਬ ਨਾਲ ਜਿਹੜਾ ਜਿੰਨਾ ਕੁ ਤੁਹਾਨੂੰ ਰਕਬਾ ਚਾਹੀਦਾ ਵਾ ਉਹਨਾਂ ਵੱਖਰਾ ਚੁਣ ਲਓ, ਉਹਦੇ ਵਿੱਚ ਜਿਹੜੀ ਆਪਾਂ ਸਪਰੇਅ ਕਰ ਸਕਦੇ ਹਾਂ, ਉਹਦੇ ਵਿੱਚੋਂ ਹੀ ਰੋਗਿੰਗ ਕਰ ਲਓ। ਜੇ ਕੋਈ ਕੋਈ ਬਿਮਾਰੀ ਵਾਲਾ ਬੂਟਾ ਉਹਨੂੰ ਬਾਹਰ ਕੱਢ ਲਓ, ਜੇ ਕੋਈ ਨਦੀਨ ਵਾਲਾ ਬੂਟਾ ਉਹਨੂੰ ਬਾਹਰ ਕੱਢ ਲਓ, ਕਿਸੇ ਤਰ੍ਹਾਂ ਦਾ ਵੀ ਉਹ ਨਾ ਕਰੋ। ਬਾਕੀ ਇਸ ਚੋਣ ਕਰਨ ਵੇਲੇ ਕਿ ਕਿਹੜੀ ਫਸਲ ਦਾ ਕਿਹੜੀ ਕਿਸਮ ਦੀ ਆਪਾਂ ਜਿਹੜੀ ਆ ਅਸੀਂ ਜਿਹੜੀ ਉਹਦੇ ਵਿੱਚ ਬੀਜ ਰੱਖਣਾ ਵਾ, ਉਹ ਤੁਹਾਡੇ ਤੇ ਨਿਰਭਰ ਕਰਦਾ ਕਿ ਅਸੀਂ ਇਹ ਵੇਖਣ ਦੀ ਲੋੜ ਹੈ ਕਿ ਕਿਹੜੀ ਕਿਸਮ ਜਿਹੜੀ ਸਾਨੂੰ ਵਧੀਆ ਵਧੀਆ ਝਾੜ ਦੇ ਸਕਦੀ ਆ, ਜਾਂ ਉਹਦੇ ਵਿੱਚ ਜਿਹੜੀ ਆ ਉਹ ਉਹ 'ਚ ਬਿਮਾਰੀ ਕੋਈ ਨਹੀਂ ਹੈਗੀ, ਪੀਲੀ ਕੁੰਗੀ ਨਹੀਂ ਹੈਗੀ, ਕਰਨਾਲ ਬੰਟ ਨਹੀਂ ਹੈਗੀ, ਜਾਂ ਤੁਹਾਡੀ ਕੁੰਗ ਝੂਠੀ ਕਾਂਗਰੀ ਨਹੀਂ ਹੈਗੀ। ਉਹ ਆਪਾਂ ਸਾਰੀ ਦੇਖ ਕੇ ਫਿਰ ਆਪਾਂ ਉਸ ਉਸ ਰਕਬੇ ਨੂੰ ਜਿਹੜਾ ਚੁਣਨਾ ਵਾ।
ਡਾਕਟਰ ਸਾਹਿਬ, ਇਹ ਤੇ ਬਿਲਕੁਲ ਠੀਕ, ਤੁਸੀਂ ਬੜੀ ਅਹਿਮ ਜਾਣਕਾਰੀ ਦਿੱਤੀ ਹੈ ਕਿਵੇਂ ਕਿਸਾਨ ਜਿਹੜਾ ਆਪਣੇ ਘਰ ਵਾਸਤੇ ਜਿਹੜਾ ਆਪਣੇ ਖੇਤਾਂ 'ਚੋਂ ਬੀਜ ਰੱਖ ਸਕਦੇ ਨੇ।
ਹੂੰ
ਜੇਕਰ ਬੀਜ ਦਾ ਜਿਹੜੀ ਬੀਜ ਤਿਆਰ ਕਰਨ ਨੂੰ ਕਿਸੇ ਨੇ ਧੰਦਾ ਬਣਾਉਣਾ ਹੋਵੇ, ਇਹਨੂੰ ਇੱਕ ਸਹਾਇਕ ਧੰਦਾ ਬਣਾਉਣਾ ਹੋਵੇ, ਪੂਰੀ ਫਸਲ ਦਾ ਹੀ ਬੀਜ ਤਿਆਰ ਕਰਨਾ ਹੋਵੇ, ਉਹਦੇ ਵਾਸਤੇ ਕਿਸਾਨਾਂ ਨੂੰ ਫਿਰ ਕਿਹੜੇ ਕਿਹੜੇ ਜਿਹੜੇ ਪੜਾਵਾਂ 'ਚੋਂ ਗੁਜ਼ਰਨਾ ਪਏਗਾ?
ਉਹਦੇ ਵਿੱਚ ਜਿਹੜਾ Punjab ਜਿਹੜਾ ਖੇਤੀਬਾੜੀ ਵਿਭਾਗ ਆ ਉਹ ਇੱਕ ਬਕਾਇਦਾ ਜਿਹੜਾ ਲਾਇਸੈਂਸ ਉਹਨੂੰ ਜਿਹੜਾ ਵਾ ਦਿੰਦਾ ਵਾ, ਉਹ ਆਪਣੇ ਜਿਹੜੀ ਆ ਬਕਾਇਦਾ ਜਿਹੜੀ ਚੰਡੀਗੜ੍ਹ ਸਾਡਾ ਹੈੱਡ ਆਫਿਸ ਆ ਉੱਥੋਂ ਜਿਹੜਾ ਵਾ ਇੱਕ ਜਿਹੜਾ ਲਾਇਸੈਂਸ ਮਿਲਦਾ ਵਾ, ਜਿਹੜਾ ਕਿ ਜਿਹੜੀ ਬਲਾਕ ਖੇਤੀਬਾੜੀ ਅਫਸਰ ਰਾਹੀਂ ਜਾਂ ਮੁੱਖ ਖੇਤੀਬਾੜੀ ਅਫਸਰ ਰਾਹੀਂ ਜਿਹੜਾ ਵਾ ਉਹ ਹੋ ਕੇ ਫਿਰ ਉਹ ਉਹ ਜਾਂਦਾ ਵਾ। ਉਹ ਆਪਾਂ ਕੋਈ ਵੀ ਜਿਹੜਾ ਵਾ
ਮਤਲਬ ਲਾਇਸੈਂਸ ਲੈ ਕੇ ਕਿਸਾਨ ਜਿਹੜਾ ਨੇ ਬੀਜ ਉਤਪਾਦਨ ਦਾ ਕੰਮ ਕਰਨਾ ਹੈ, ਉਹ ਪਹਿਲਾਂ ਖੇਤੀਬਾੜੀ ਵਿਭਾਗ ਕੋਲੋਂ ਲਾਇਸੈਂਸ ਲੈਣ, ਫਿਰ ਉਸ ਤੋਂ ਬਾਅਦ ਜਿਹੜੀਆਂ ਉਹ ਸਾਰੀਆਂ ਸਿਫਾਰਸ਼ਾਂ ਦੇ ਅਨੁਸਾਰ ਬੀਜ ਲੈ ਕੇ ਉਹਨੂੰ ਸੋਧ ਕੇ ਉਹਨੂੰ ਉਹਦੀ ਜਿਹੜੀ ਉਹਦੇ ਤੋਂ ਫਸਲ ਤਿਆਰ ਕਰਨ, ਉਹ ਲੈ
ਹਾਂ ਬਿਲਕੁਲ ਬਿਲਕੁਲ, ਉਹ ਫਿਰ ਫਿਰ ਉਹ ਜਿਹੜੇ ਜਿੰਨੀ ਜੋ ਵੀ ਉਹਦਾ ਪੈਰਾਮੀਟਰ ਹੈਗੇ ਨੇ ਉਹ ਸਾਰਾ ਜਿਹੜਾ ਪਤਾ ਲੱਗ ਜੂਗਾ ਵੀ ਆਪਾਂ ਕਿੰਨੀ ਵਿੱਥ ਜਿਹੜੀ ਆ ਉਹਦੀ ਆਈਸੋਲੇਸ਼ਨ ਡਿਸਟੈਂਸ ਰੱਖ ਸਕਦੇ ਆ, ਕਿਹੜੇ ਕਿਹੜੇ ਫਾਰਮਰ ਕੋ ਕਰਨੀ, ਰੋਗਿੰਗ ਕਦੋਂ ਕਰਨੀ ਆ, ਸਾਰਾ ਟੈਕਨੀਕਲ ਸਿਸਟਮ ਸਾਰਾ ਡਿਪਾਰਟਮੈਂਟ ਹੀ ਦਊਗਾ।
ਉਹਦੀ ਟੈਕਨੀਕਲ ਅਸਿਸਟੈਂਸ ਦੇ ਡਿਪਾਰਟਮੈਂਟ ਵੱਲੋਂ ਮਿਲ ਜਾਂਦੀ।
ਔਰ
ਉਹਦੇ ਵਾਸਤੇ ਇੱਕ ਇਹਦੇ ਵਿੱਚ ਇੱਕ ਵੀ ਇਹ ਵੀ ਗੱਲ ਹੈ ਕਿ ਉਹਦੇ ਵਿੱਚ ਸਾਨੂੰ ਕੋਈ ਕਿਸੇ ਡਿਗਰੀ ਦੀ ਜਾਂ ਡਿਪਲੋਮੇ ਦੀ ਲੋੜ ਨਹੀਂ ਆ। ਆਮ ਖਾਦਾਂ ਜਿਹੜੀ ਤੁਹਾਡੀ ਖਾਦਾਂ ਵੀ ਤੇ ਇਨਸੈਕਟੀਸਾਈਡ ਦੀ ਜਦੋਂ ਆਪਾਂ ਲਾਇਸੈਂਸ ਦਿੰਦੇ ਆ, ਉਹਦੇ ਵਿੱਚ ਜ਼ਰੂਰਤ ਹੁੰਦੀ ਆ, ਪਰ ਬੀਜਾਂ ਦੇ ਵਿੱਚ ਅਜੇ ਫਿਲਹਾਲ ਨਹੀਂ ਹੈਗੀ ਉਹਦੇ ਵਿੱਚ।
ਜੀ ਉਹਦੇ ਵਿੱਚ ਨਹੀਂ ਹੈ। ਔਰ ਤੁਹਾਡਾ ਤਜਰਬਾ, ਤੁਸੀਂ ਪੂਰੇ Punjab 'ਚ ਵੱਖ-ਵੱਖ ਜ਼ਿਲ੍ਹਿਆਂ 'ਚ ਦੇਖਿਆ ਹੈ, ਘੁੰਮ ਕੇ ਰਹਿ ਕੇ ਆਏ ਹੋ, ਔਰ ਇਹ ਕਿਸਾਨ ਜਿਹੜੇ ਬੀਜ ਉਤਪਾਦਨ ਦਾ ਕੰਮ ਕਰਦੇ ਆ, ਜਿਹੜੀ ਸਧਾਰਨ ਫਸਲ ਬੀਜ ਕੇ ਵੇਚ ਦੇਣੀ, ਉਹਦੇ ਨਾਲੋਂ ਉਹਦਾ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ ਤੁਸੀਂ? ਕਿ
ਨਹੀਂ, ਉਹਦੇ 'ਚ ਉਹਦੇ 'ਚ ਇੱਕ ਹੋਰ ਵੀ ਕੰਮ ਕਰ ਸਕਦੇ ਹਾਂ ਆਪਾਂ, ਪਨਸੀਡ ਨਾਲ ਵੀ ਇੱਕ ਆਪਸ ਵਿੱਚ ਰਾਬਤਾ ਕਾਇਮ ਕਰਕੇ ਉਹਦੇ ਨਾਲ ਵੀ ਉਹ ਉਹ ਸਾਨੂੰ ਬੀਜ ਦੇ ਦੇਣਗੇ, ਅਸੀਂ ਬੀਜ ਪੈਦਾ ਕਰਕੇ ਵੀ ਦੇ ਸਕਦੇ ਉਹਨਾਂ ਨੂੰ।
ਜੀ
ਉਹ ਵੀ ਸੌ ਦੋ ਸੌ ਰੁਪਏ ਵੱਧ ਦੇ ਦਿੰਦੇ ਆ ਆਮ ਆਮ ਫਸਲ ਨਾਲੋਂ ਐਮ ਐਸ ਪੀ ਤੋਂ।
ਜੀ
ਤੇ ਜੇ ਉਹ ਉਹ 'ਚ ਕਰਨਾ ਤੇ ਉਹ ਤੇ ਤੁਸੀਂ ਆਪ ਨਿਰਭਰ ਕਰਦਾ ਕਿ ਉਹ 'ਚ ਕਿਹੜੀ ਕਿਹੜੀ ਕਿਸਮ ਆ ਤੇ ਕਿੰਨਾ ਕਿੰਨਾ ਬੀਜ ਤਿਆਰ ਕਰ ਰਹੇ।
ਮਤਲਬ ਥੋੜਾ ਜਿਹਾ ਧਿਆਨ ਰੱਖ ਕੇ, ਇੱਕ ਕੋਸ਼ਿਸ਼ ਕਰਕੇ ਕਿਸਾਨ ਤੇ ਆਪਣੀ ਆਮਦਨ ਜਿਹੜੀ ਆ ਬਸ, ਕਿਉਂਕਿ ਕੰਮ ਉਨਾ ਹੀ ਕਰਨਾ ਹੈ ਸਾਰਾ ਕੁਝ, ਥੋੜਾ ਜਿਹਾ ਹੀ ਧਿਆਨ ਦੇਣ ਦੀ ਲੋੜ ਹੈ।
ਹੂੰ ਹੂੰ ਆਮ ਵਧਾ ਸਕਦਾ। ਬਿਲਕੁਲ ਬਿਲਕੁਲ, ਧਿਆਨ ਦੇ ਇਹੀ ਤੇ ਗੱਲ ਫਰਕ ਹੈ ਨਾ ਦਾਣਿਆਂ ਵਿੱਚ ਤੇ ਬੀਜ ਦੇ ਵਿੱਚ।
ਹਾਂ ਜੀ, ਬਿਲਕੁਲ
ਜਿਹੜੀ ਬੀਜ ਵਾਲੀ ਫਸਲ ਉਹ ਬੀਜ ਵਾਲੀ ਫਸਲ ਹੀ ਆ, ਕਿਉਂਕਿ ਉਹਨੂੰ ਆਪਾਂ ਸਪੈਸ਼ਲ ਟਰੀਟਮੈਂਟ ਦੇਣੀ ਆ।
ਜੀ।
ਉਹ ਵੀ ਉਹਦੀ ਜਿਹੜੀ ਬਿਜਾਈ ਵੀ ਵੇਖਣ ਵੇਖਣੀ ਆ ਵੀ ਕਦੋਂ ਕਰਨੀ ਆ, ਫਿਰ ਉਹਦੀ ਖਾਦ ਕਿੰਨੀ ਪੈਣੀ ਆ, ਕਿਹੜੀ ਕਿਹੜੀ ਨਦੀਨਾਸ਼ਕ ਦੀ ਕਦੋਂ ਕਰਨੀ ਆ, ਰੋਗਿੰਗ ਕਦੋਂ ਕਰਨੀ ਆ, ਸਾਰਾ ਇੱਕ ਵੱਖਰਾ ਪ੍ਰੋਟੋਕੋਲ ਆ ਉਹਦਾ।
ਜੀ। ਔਰ ਡਾਕਟਰ ਸਾਹਿਬ, ਕਣਕ ਬਾਰੇ ਤੇ ਤੁਸੀਂ ਦੱਸਤਾ, ਔਰ ਜਿਵੇਂ ਹਾੜੀ ਦੀਆਂ ਹੋਰ ਜਿਹੜੀਆਂ ਦੋ ਤਿੰਨ ਸਾਡੀਆਂ ਮੇਨ ਫਸਲਾਂ ਨੇ ਜਿਹੜੀਆਂ ਕਿਸਾਨ ਸਾਡੇ Punjab ਚ ਲਾਉਂਦੇ ਨੇ, ਉਹਨਾਂ ਦਾ ਵੀ ਬੀਜ ਕਰ ਸਕਦੇ, ਥੋੜਾ ਸੰਖੇਪ ਚ ਦੱਸ ਦਿਓ।
ਬੀਜ ਤਾਂ ਜਿਹੜਾ ਸਿਰਫ ਜਿਹੜੇ ਹਾਈਬ੍ਰਿਡ ਕਿਸਮਾਂ ਨੇ ਉਹਨਾਂ ਤੋਂ ਬਗੈਰ ਕਿਸੇ ਵੀ ਕਿਸਮ ਦੀ ਫਸਲ ਆ, ਚਾਹੇ ਤੁਹਾਡੀ ਛੋਲੇ ਆ, ਮਸਰ ਆ, ਹੁਣ ਉਹ ਵੀ ਦਾਲਾਂ ਨੇ, ਠੀਕ ਆ, ਗੰਨੇ ਦਾ ਬੀਜ ਵੀ ਰੱਖ ਸਕਦੇ ਆ ਆਪਾਂ, ਰੱਖ ਸਕਦੇ ਆ।
ਗੰਨੇ ਦਾ ਵੀ ਬੀਜ ਕਿਸਾਨ ਵੀ ਕਰਦੇ? ਹਾਂਜੀ ਜੀ
ਇਸ ਤੋਂ ਇਲਾਵਾ ਜਿਹੜੀ ਤੁਹਾਡੀ ਸਰ੍ਹੋਂ ਦੇ ਵਿੱਚ ਜਿਹੜੀਆਂ ਹਾਈਬ੍ਰਿਡ ਕਿਸਮਾਂ ਨਹੀਂ ਹੈਗੀਆਂ ਉਹਦਾ ਬੀਜ ਵੀ ਰੱਖ ਰੱਖ ਸਕਦੇ ਆ ਆਪਾਂ।
ਜੀ
ਸਿਰਫ ਜਿਹੜੀਆਂ ਦੋਗਲੀਆਂ ਕਿਸਮਾਂ ਨੇ ਉਹਨਾਂ ਦਾ ਬੀਜ ਨਹੀਂ ਰੱਖਣਾ, ਬਾਕੀ ਅਸੀਂ ਸਾਰਾ ਕੁਝ ਤਿਆਰ ਕਰ ਸਕਦੇ ਹਾਂ।
ਉਹਨਾਂ ਨੇ। ਸੋ ਬਹੁਤ ਧੰਨਵਾਦ ਡਾਕਟਰ ਸਾਹਿਬ ਤੁਹਾਡਾ। ਜਿਵੇਂ ਕਿ ਸਾਡੇ ਦਰਸ਼ਕਾਂ ਨੇ, ਕਿਸਾਨ ਵੀਰਾਂ ਨੇ ਬਹੁਤ ਧਿਆਨ ਨਾਲ ਦੇਖਿਆ ਹੈ, ਬੜਾ ਡਾਕਟਰ ਸਾਹਿਬ ਨੇ ਬਹੁਤ ਅਹਿਮ ਜਾਣਕਾਰੀ ਜਿਹੜੀ ਉਹ ਦਿੱਤੀ ਹੈ, ਔਰ ਆਸ ਕਰਦੇ ਹਾਂ ਕਿ ਕਿਸਾਨ ਜਿਹੜੇ ਨੇ ਉਹ ਜੋ ਫਸਲ ਤੇ ਲਗਾਉਂਦੇ ਹੀ ਨੇ, ਜੇ ਡਾਕਟਰ ਸਾਹਿਬ ਵੱਲੋਂ ਦੱਸੀਆਂ ਜਿਹੜੀਆਂ ਗੱਲਾਂ ਦਾ ਥੋੜਾ ਜਿਹਾ ਧਿਆਨ ਰੱਖ ਕੇ ਤੇ ਜੇ ਉਹ ਕੋਸ਼ਿਸ਼ ਕਰਨ, ਫਸਲ ਵੱਲ ਧਿਆਨ ਦੇਣ, ਤੇ ਜਿਹੜੀ ਆਪਣੀ ਫਸਲ ਤੋਂ ਆਪਣੇ ਘਰ ਵਾਸਤੇ ਵੀ ਬੀਜ ਰੱਖ ਸਕਦੇ ਨੇ, ਇਸ ਬੀਜ ਨੂੰ ਅੱਗੇ ਵੇਚ ਵੀ ਸਕਦੇ ਨੇ, ਆਉਣ ਵਾਲੇ ਸਾਲਾਂ ਵਿੱਚ ਵੀ ਸਟੋਰ ਕਰ ਸਕਦੇ ਆ। ਇਹਦੇ ਨਾਲ ਉਹਨਾਂ ਦੀ ਜਿਹੜੀ ਫਸਲ ਹੈ ਅਗਲੀ, ਉਹਦੀ ਚੰਗੀ ਪੈਦਾਵਾਰ ਹੋਵੇਗੀ, ਆਮਦਨ ਵਿੱਚ ਵੀ ਵਾਧਾ ਹੋਵੇਗਾ ਔਰ ਉਹਨਾਂ ਦਾ ਇੱਕ ਵਾਧੂ ਸਹਾਇਕ ਧੰਦਾ ਵੀ ਜਿਹੜਾ ਉਹ ਬਣ ਸਕਦਾ ਹੈ। ਅੱਜ ਦੀ ਪੇਸ਼ਕਸ਼ ਵਿੱਚ ਇੰਨਾ ਹੀ। ਮੈਂ ਹਰਮਨਪ੍ਰੀਤ ਸਿੰਘ, ਗੁਰਦਾਸਪੁਰ।